ਪਿੰਡਾਂ ਦੇ ਸੱਥਾਂ ਤੋਂ ਲੈ ਕੇ ਘਰਾਂ ਦੇ ਚੁੱਲ੍ਹਿਆਂ ਤੱਕ ਜਿਹੜੀ ਗੱਲਬਾਤ ਚੱਲ ਰਹੀ ਹੈ, ਉਹ ਅਸੀਂ ਇਸ ਸੀਰੀਜ਼ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਪ੍ਰਧਾਨ ਮੰਤਰੀ ਬਣਨਾ ਸੌਖਾ ਵਾ, ਸਰਪੰਚ ਬਣਨਾ ਬਹੁਤ ਔਖਾ।
ਇੰਨਾ ਕਿ ਜ਼ਿਆਦਾ ਵਰਕ ਕੀਤਾ ਕਿ ਇੱਕ ਪਰਸੈਂਟ ਵੀ ਇੱਧਰ ਉੱਧਰ ਨਾ ਹੋਵੇ, ਜਿਵੇਂ ਪਿੰਡਾਂ 'ਚ ਜਿਹੜੇ ਕਰੈਕਟਰ ਨੇ, ਜਿਵੇਂ ਉਹ ਗੱਲਾਂ ਕਰਦੇ ਨੇ, ਜਿਵੇਂ ਬੋਲਦੇ ਨੇ, ਉਵੇਂ ਹੀ ਦਿਖਾਇਆ ਜਾਵੇ।
ਹੂੰ
ਪਿੰਡ 'ਚ ਨਾ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ, ਬੰਦਾ ਪਿੰਡ ਦਾ ਸਾਂਝਾ ਹੋਵੇ।
ਕਹਿੰਦੇ ਸ਼ਰਾਬ ਵੀ ਵੰਡੀ ਜਾਂਦੀ ਹੈ ਸਰਪੰਚਾਂ ਦੇ ਵਿੱਚ, ਤਾਂ ਲੋਕਾਂ ਨੂੰ ਉਮੀਦਾਂ ਹੁੰਦੀਆਂ ਪਕੌੜੇ ਖਾਵਾਂਗੇ, ਹਨਾ, ਇਹ ਬੜਾ ਕੁਝ ਹੁੰਦਾ ਪਿੰਡਾਂ ਦੇ ਵਿੱਚ।
ਜਿਵੇਂ ਹੁਣ ਤੁਹਾਡਾ ਇਹ ਸਵਾਲ ਹੀ ਹੈ ਕਿ ਪਕੌੜੇ ਪਕੂੜੇ ਚੱਲਣਗੇ, ਸ਼ਰਾਬ ਚੱਲੂਗੀ, ਇਹ ਰਿਐਲਿਟੀ ਹੈ ਨਾ, ਤੁਸੀਂ ਤਾਂ ਹੀ ਸਵਾਲ ਕੀਤਾ ਹੈ, ਤਾਂ ਅਸਲ 'ਚ ਸੱਚ ਹੈ ਇਹ।
ਹੂੰ
पंच के वोट में बहुते कुछ बटने वाला है, गाड़ी, पैसा, दारू सब बटेगा।
ਤੇ ਅਸੀਂ ਇਹ ਸੀਰੀਜ਼ ਹੈ ਜਿਹੜੀ ਸੱਚ ਦੇ ਹੀ ਨੇੜੇ ਤੇੜੇ ਰੱਖੀ ਹੈ, ਆਧਾਰਿਤ ਹੈ ਸੱਚ ਤੇ।
ਅਸੀਂ ਨਾ ਸ਼ਰਾਬ ਪਿਲਾ ਕੇ ਵੋਟਾਂ ਨਹੀਂ ਲੈਣੀਆਂ। ਹਰ ਇੱਕ ਬੰਦਾ ਵਿਕਾਊ ਨਹੀਂ, ਜੇ ਕੋਈ ਵਿਕਾਊ ਵੀ ਹੈ ਨਾ, ਅਸੀਂ ਤਾਂ ਵੀ ਨਹੀਂ ਖਰੀਦਣਾ।
ਪਰ ਮੇਰਾ ਕਰੈਕਟਰ ਇਹੀ ਹੈ ਕਿ ਉਹ ਬਾਹਰ ਜਾਂਦਾ ਜਾਂਦਾ ਇੱਕਦਮ ਕਿਵੇਂ ਉਹ 'ਚ ਸ਼ਿਫਟ ਆ ਗਿਆ ਕਿ ਉਹ ਕੈਨੇਡਾ ਦਾ ਵੀਜ਼ਾ ਅਪਰੂਵ ਹੋਇਆ ਹੋਇਆ ਛੱਡ ਕੇ ਇਸ ਪੱਖ ਨੂੰ ਚੱਲਣ,
ਹੂੰ ਇਹ ਬਹੁਤ ਕਨਸੈਪਟ।
ਚੰਗਾ ਭਲਾ ਕੈਨੇਡਾ ਜਾਂਦਾ ਜਾਂਦਾ ਖੂਹ 'ਚ ਡਿੱਗ ਗਿਆ।
ਭੱਜਿਆਂ ਨੂੰ ਤਾਂ ਦਰਗਾਹ 'ਚ ਵੀ ਢੋਈ ਨਹੀਂ ਮਿਲਦੀ।
ਕਿਉਂਕਿ ਕਿਸੇ ਬੰਦੇ ਦਾ ਸਿਆਸਤ 'ਚ ਇੰਟਰਸਟ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਹੈ, ਪਰ ਸਰਪੰਚੀ 'ਚ ਸਭ ਦਾ ਇੰਟਰਸਟ ਹੁੰਦਾ।
ਬਿਲਕੁਲ।
ਸੋ ਇਹ ਸੀਰੀਜ਼ ਹੈ ਜਿਹੜੀ ਸਾਡੀ, ਇਹ ਇਹ ਉਹ ਸਭ ਚੀਜ਼ਾਂ ਦੇ ਦੁਆਲੇ ਘੁੰਮਦੀ ਹੈ।
ਜਿੱਥੇ ਬੰਤ ਕਹੂ ਉੱਥੇ ਵੋਟ ਪਊ, ਜਿੱਥੇ ਮੱਖਣ ਕਹੂ ਉੱਥੇ ਵੋਟ ਪਊ।
ਦੋ ਮੁੱਦੇ ਤਾਂ ਲੋਕਾਂ ਨੂੰ ਪਤਾ ਲੱਗ ਗਿਆ, ਇੱਕ ਤਾਂ ਪ੍ਰਵਾਸ ਵਾਲਾ ਤੁਸੀਂ ਦੱਸਤਾ, ਇੱਕ ਸਰਪੰਚੀ ਵਾਲਾ ਦੱਸਤਾ,
जी जाइए जाइए, वो आप ही लोग का देश है, यहाँ हम संभाल लेंगे। हाँ।
ਆ ਦੇਖਦਾ ਸਲੰਗਾ?
ਤੀਜਾ ਤੁਸੀਂ ਇਤਿਹਾਸ ਵੀ ਵਿੱਚ ਉਹ ਕਰਤਾ ਕਿ ਅਫਗਾਨ ਜਿੱਤਣ ਵਾਲੀ ਧਰਤੀ ਆ, ਇਹ ਸੂਰਮਿਆਂ ਦੀ ਧਰਤੀ ਆ।
ਵਾਹ ਵਾਹ ਵਾਹ, ਸਾਡਾ ਪਿਛੋਕੜ ਨਾ ਹੁੰਦਾ। ਅੱਜ ਗੱਲਾਂ ਹੁੰਦੀਆਂ ਨੇ ਨਾ ਦੁਨੀਆ 'ਚ ਕਿ ਪੰਜਾਬ ਦੀ ਧਰਤੀ 'ਤੇ ਜੰਮਿਆਂ ਨੇ ਅਫਗਾਨ ਫਤਿਹ ਕੀਤੀ।
ਛੋਟੇ ਵੀਰ, ਤੈਨੂੰ ਫਿਰ ਆਪਣੇ ਇਤਿਹਾਸ ਦਾ ਨਹੀਂ ਪਤਾ। ਇਸ ਧਰਤੀ ਤੇ ਜੰਮੇ ਹੋਏ ਯੋਧਿਆਂ ਨੇ ਨਾ ਅਫਗਾਨ ਫਤਿਹ ਕੀਤਾ। ਇਹ ਤਾਂ ਫਿਰ ਆਪਣਾ ਪਿੰਡ ਹੈ, ਆਪਣੇ ਲੋਕ ਨੇ।
ਅਸਲ 'ਚ ਸਾਡਾ ਜਿਹੜਾ ਮੂਲ ਹੈ ਉਹ ਸਾਡਾ ਇਤਿਹਾਸ ਹੀ ਹੈ, ਉਹਦੇ ਤੋਂ ਬਿਨਾਂ ਅਸੀਂ ਵਾਂਝੇ ਹਾਂ, ਉਹਦੇ ਤੋਂ ਬਿਨਾਂ ਅਸੀਂ ਆਪਣੀ ਕਲਪਨਾ ਨਹੀਂ ਕਰ ਸਕਦੇ।
ਹੂੰ ਪੰਜਾਬ 'ਚ ਚੋਣਾਂ ਦਾ ਮਾਹੌਲ ਆ, ਲੋਕ ਸਭਾ ਚੋਣਾਂ ਲੰਘੀਆਂ, ਸਰਪੰਚੀ ਦੀਆਂ ਚੋਣਾਂ ਆਉਣੀਆਂ ਨੇ, ਜਿਮਨੀ ਚੋਣਾਂ ਵੀ ਹੋਣਗੀਆਂ, ਪਰ ਸਰਪੰਚੀ ਦੀਆਂ ਚੋਣਾਂ ਬੜੀਆਂ ਅਹਿਮ ਹੁੰਦੀਆਂ ਨੇ। ਪਰ ਚੋਣਾਂ ਤੋਂ ਹਟ ਕੇ ਜੇਕਰ ਸਿਨੇਮੇ ਵੱਲ ਵਧੀਏ ਤਾਂ ਹੁਣ ਸਿਨੇਮਾ ਵੀ ਮੈਨੂੰ ਲੱਗਦਾ ਜਿਹੜਾ ਸਿਆਸਤ ਦੇ ਵਿੱਚ ਆਪਣੀ ਰੁਚੀ ਰੱਖ ਰਿਹਾ। ਇਸ ਨੂੰ ਚੱਲਦਿਆਂ ਚੌਪਾਲ ਦੇ ਵੱਲੋਂ ਸਰਪੰਚੀ ਦੋ ਹਜ਼ਾਰ ਚੌਵੀ ਵੈਬ ਸੀਰੀਜ਼ ਲਿਆਂਦੀ ਜਾ ਰਹੀ ਹੈ, ਜਿਸ ਦੇ ਵਿੱਚ ਲੀਡ ਤੇ ਜੱਸ ਬਾਜਵਾ ਨੇ ਸਾਡੇ ਨਾਲ ਮੌਜੂਦ ਨੇ। ਬਾਈ, ਬਹੁਤ ਬਹੁਤ ਸਵਾਗਤ।
ਬਹੁਤ ਮਿਹਰਬਾਨੀ ਵੀਰੇ, ਧੰਨਵਾਦ ਸਾਰੇ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਿਲਕੁਲ ਕਿਹਾ ਕਿ ਚੋਣਾਂ ਦਾ ਮਾਹੌਲ ਹੈ ਅਤੇ ਬੰਤ ਸਰਪੰਚ ਤੁਹਾਡੇ ਸਾਹਮਣੇ ਹਾਜ਼ਰ ਹੈ।
ਹੂੰ
ਪੰਦਰਾਂ ਅਗਸਤ ਨੂੰ ਸਾਡੀ ਜਿਹੜੀ ਇਲੈਕਸ਼ਨ ਹੈ ਉਹ ਚੌਪਾਲ 'ਤੇ ਵੋਟਾਂ ਪੈਣਗੀਆਂ ਅਤੇ ਤੁਸੀਂ ਬੰਤ ਸਰਪੰਚ ਨੂੰ ਜ਼ਰੂਰ ਵੱਧ ਤੋਂ ਵੱਧ ਵੋਟਾਂ ਪਾ ਕੇ, ਆਪਦੇ ਪਰਿਵਾਰ ਦੀਆਂ ਵੋਟਾਂ ਪਾ ਕੇ ਵੀ ਕਾਮਯਾਬ ਕਰੋ, ਮੈਂ ਤਾਂ ਇਹੀ ਬੇਨਤੀ ਕਰੂੰਗਾ।
ਅੱਛਾ ਬਾਈ, ਜਿਹੜੀਆਂ ਇਹ ਵੋਟਾਂ ਹੋਣ ਜਾ ਰਹੀਆਂ ਚੌਪਾਲ ਦੇ ਉੱਤੇ, ਇਹ ਕਿਵੇਂ ਦੀਆਂ ਹੋਣਗੀਆਂ? ਇਹਦੇ ਵਿੱਚ ਵੀ ਪੈਸਾ ਪੂਸਾ ਚੱਲੂਗਾ ਫਿਰ ਪੂਰਾ? ਕਹਿੰਦੇ ਸ਼ਰਾਬ ਵੀ ਵੰਡੀ ਜਾਂਦੀ ਹੈ ਸਰਪੰਚਾਂ ਦੇ ਵਿੱਚ, ਤਾਂ ਲੋਕਾਂ ਨੂੰ ਉਮੀਦਾਂ ਹੁੰਦੀਆਂ ਪਕੌੜੇ ਖਾਵਾਂਗੇ, ਹਨਾ, ਇਹ ਬੜਾ ਕੁਝ ਹੁੰਦਾ ਪਿੰਡਾਂ ਦੇ ਵਿੱਚ।
ਸਾਰਾ ਕੁਝ ਹੀ ਹੈ, ਤੁਹਾਨੂੰ ਪੰਦਰਾਂ ਅਗਸਤ ਦੀ ਵੇਟ ਕਰਨੀ ਪੈਣੀ ਹੈ, ਤੁਸੀਂ ਦੇਖੋਗੇ। ਕਿਉਂਕਿ ਦੇਖੋ, ਜਿਵੇਂ ਹੁਣ ਤੁਹਾਡਾ ਇਹ ਸਵਾਲ ਹੀ ਹੈ ਕਿ ਪਕੌੜੇ ਪਕੂੜੇ ਚੱਲਣਗੇ, ਸ਼ਰਾਬ ਚੱਲੂਗੀ, ਇਹ ਰਿਐਲਿਟੀ ਹੈ ਨਾ, ਤੁਸੀਂ ਤਾਂ ਹੀ ਸਵਾਲ ਕੀਤਾ ਹੈ, ਤਾਂ ਅਸਲ ਸੱਚ ਹੈ ਇਹ।
ਹੂੰ
ਅਤੇ ਅਸੀਂ ਇਹ ਸੀਰੀਜ਼ ਹੈ ਜਿਹੜੀ ਸੱਚ ਦੇ ਹੀ ਨੇੜੇ ਤੇੜੇ ਰੱਖੀ ਹੈ, ਆਧਾਰਿਤ ਹੈ ਸੱਚ 'ਤੇ। ਕਹਾਣੀ ਜਿਵੇਂ ਰੀਅਲ 'ਚ ਵੋਟਾਂ ਆਪਣੇ ਪਿੰਡਾਂ 'ਚ ਪੈਂਦੀਆਂ ਨੇ, ਜੋ ਸਟਾਈਲ ਹੈ, ਇੱਕ ਪਰਸੈਂਟ ਦਾ ਵੀ ਇਸ ਚੀਜ਼ 'ਤੇ ਖਾਸ ਕਰਕੇ ਇੰਨਾ ਕੁ ਜ਼ਿਆਦਾ ਵਰਕ ਕੀਤਾ ਕਿ ਇੱਕ ਪਰਸੈਂਟ ਵੀ ਇੱਧਰ ਉੱਧਰ ਨਾ ਹੋਵੇ।
ਹੂੰ
ਜਿਵੇਂ ਪਿੰਡਾਂ 'ਚ ਜਿਹੜੇ ਕਰੈਕਟਰ ਨੇ, ਜਿਵੇਂ ਉਹ ਗੱਲਾਂ ਕਰਦੇ ਨੇ, ਜਿਵੇਂ ਬੋਲਦੇ ਨੇ, ਉਵੇਂ ਹੀ ਦਿਖਾਇਆ ਜਾਵੇ। ਸੋ ਇਹ ਜਿਹੜੇ ਪੱਖ ਨੇ ਸਾਰੇ ਨੇ ਸਾਡੀ ਸੀਰੀਜ਼ 'ਚ, ਨੱਬੇ ਕਰੈਕਟਰ ਨੇ, ਪਰ ਕਿਹੜਾ ਬੰਦਾ ਕੀ ਪੱਖ ਕਰ ਰਿਹਾ, ਇਹਦੇ ਲਈ ਤੁਹਾਨੂੰ ਸੀਰੀਜ਼ ਦੇਖਣੀ ਪਊਗੀ।
ਠੀਕ ਹੈ। ਹੂੰ
ਔਰ ਡਾਇਰੈਕਟਰ ਗੁਰਪ੍ਰੀਤ ਸਿੰਘ ਬਲਹੇੜੀ ਸਾਡਾ ਬਹੁਤ ਪਿਆਰਾ ਭਰਾ, ਉਹਦੀ ਲਿਖੀ ਹੈ ਅਤੇ ਉਹਨੇ ਡਾਇਰੈਕਟ ਕੀਤੀ ਹੈ, ਚੌਪਾਲ 'ਤੇ ਆ ਰਹੀ ਹੈ। ਉਹਨੇ ਇਹ ਬੜਾ ਖੂਬਸੂਰਤ ਪੱਖ ਰੱਖਿਆ।
ਹੂੰ
ਹੁਣ ਉਹਦੇ ਲਈ ਕਿ ਕਿਹੜਾ ਬੰਦਾ, ਕਿਉਂਕਿ ਐਜ਼ ਐਨ ਇਹਦੇ 'ਚ ਲੀਡ ਮੈਂ ਕੰਮ ਕਰ ਰਿਹਾ, ਸਾਰੀ ਟੀਮ ਨੇ ਬਹੁਤ ਸਹਿਯੋਗ ਕੀਤਾ, ਬੜੇ ਮਜ਼ੇ ਹੋਏ ਕਲਾਕਾਰ ਨੇ ਜਿਨ੍ਹਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਿਆ। ਪਰ ਮੇਰਾ ਕਰੈਕਟਰ ਇਹੀ ਹੈ ਕਿ ਉਹ ਬਾਹਰ ਜਾਂਦਾ ਜਾਂਦਾ ਇੱਕਦਮ ਕਿਵੇਂ ਉਹ 'ਚ ਸ਼ਿਫਟ ਆ ਗਿਆ ਕਿ ਉਹ ਕੈਨੇਡਾ ਦਾ ਵੀਜ਼ਾ ਅਪਰੂਵ ਹੋਇਆ ਹੋਇਆ ਛੱਡ ਕੇ ਇਸ ਪੱਖ ਨੂੰ ਚੱਲ ਪਿਆ।
ਹੂੰ ਤੁਸੀਂ ਇਹ ਬਹੁਤ ਕਨਸੈਪਟ ਟ੍ਰੇਲਰ ਦੇ ਵਿੱਚ ਤੁਸੀਂ ਤਿੰਨ ਮੁੱਦੇ ਇਹਦੇ ਵਿੱਚ ਦਿਖਾਤੇ, ਮੈਨੂੰ ਲੱਗਦਾ ਸ਼ਾਇਦ ਬਹੁਤ ਘੱਟ ਨੇ ਨੋਟ ਕੀਤਾ ਹੋਊਗਾ। ਦੋ ਮੁੱਦੇ ਤਾਂ ਲੋਕਾਂ ਨੂੰ ਪਤਾ ਲੱਗ ਗਿਆ, ਇੱਕ ਤਾਂ ਪ੍ਰਵਾਸ ਵਾਲਾ ਤੁਸੀਂ ਦੱਸਤਾ, ਇੱਕ ਸਰਪੰਚੀ ਵਾਲਾ ਦੱਸਤਾ, ਤੀਜਾ ਤੁਸੀਂ ਇਤਿਹਾਸ ਵੀ ਵਿੱਚ ਉਹ ਕਰਤਾ ਕਿ ਅਫਗਾਨ ਜਿੱਤਣ ਵਾਲੀ ਧਰਤੀ ਆ, ਇਹ ਸੂਰਮਿਆਂ ਦੀ ਧਰਤੀ ਆ।
ਵਾਹ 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 ਵਾਹ।
ਇਹ ਕਨਸੈਪਟ ਜਿਹੜਾ ਵਿੱਚ ਲੈ ਕੇ ਆਉਣਾ, ਹੋਰ ਕਿੰਨਾ ਕੁ ਸਾਨੂੰ ਇਤਿਹਾਸ ਬਾਰੇ ਇਸ ਵੈਬ ਸੀਰੀਜ਼ ਦੇ ਵਿੱਚ ਹੋਰ ਵੀ ਕੁਝ ਹੈ?
ਵੀਰੇ, ਮੈਨੂੰ ਲੱਗਦਾ ਨਾ ਕਿ ਅਸਲ 'ਚ ਸਾਡਾ ਜਿਹੜਾ ਮੂਲ ਹੈ ਉਹ ਸਾਡਾ ਇਤਿਹਾਸ ਹੀ ਹੈ।
ਹੂੰ
ਉਹਦੇ ਤੋਂ ਬਿਨਾਂ ਅਸੀਂ ਵਾਂਝੇ ਹਾਂ, ਉਹਦੇ ਤੋਂ ਬਿਨਾਂ ਅਸੀਂ ਆਪਣੀ ਕਲਪਨਾ ਨਹੀਂ ਕਰ ਸਕਦੇ, ਸਾਡਾ ਵਜੂਦ ਨਹੀਂ ਉਹਦੇ ਤੋਂ ਬਿਨਾਂ। ਜੇ ਸਾਡਾ ਪਿਛੋਕੜ ਨਾ ਹੁੰਦਾ, ਅੱਜ ਗੱਲਾਂ ਹੁੰਦੀਆਂ ਨੇ ਨਾ ਦੁਨੀਆ 'ਚ ਕਿ ਪੰਜਾਬ ਦੀ ਧਰਤੀ 'ਤੇ ਜੰਮਿਆ ਨੇ ਅਫਗਾਨ ਫਤਿਹ ਕੀਤਾ। ਇਹ ਡਾਇਲੋਗ ਜਦੋਂ ਅਸੀਂ ਸ਼ੂਟ ਕਰ ਰਹੇ ਸੀ ਨਾ, ਇੱਥੇ ਡਾਇਲੋਗ ਨਹੀਂ ਆ ਰਿਹਾ ਸੀ ਕਿ ਉਹ ਕਹਿੰਦਾ ਕਿ ਉਹਨਾਂ ਕੋਲ ਜਦੋਂ ਕਹਿੰਦਾ ਜੰਗ 'ਤੇ ਜਾਈਏ ਅਤੇ ਬਿਨਾਂ ਹਥਿਆਰਾਂ ਤੋਂ ਅਤੇ ਬਿਨਾਂ ਰਣਨੀਤੀ ਤੋਂ ਜੰਗ ਜਿੱਤੀ ਨਹੀਂ ਜਾਂਦੀ।
ਹੂੰ ਬਿਲਕੁਲ।
ਇਹਦਾ ਕਾਊਂਟਰ ਕਰਨ ਲਈ ਕੋਈ ਸਵਾਲ, ਉਹਦਾ ਜਵਾਬ, ਪੁਖਤਾ ਜਵਾਬ ਨਹੀਂ ਮਿਲ ਰਿਹਾ ਸੀ।
ਹੂੰ
ਚਲੋ ਮਹਾਰਾਜ ਨੇ ਦਾਸ 'ਤੇ ਕਿਰਪਾ ਕੀਤੀ, ਇਹ ਥੋਟ ਮੇਰੇ ਦਿਮਾਗ 'ਚ ਉਦੋਂ ਆਇਆ।
ਅੱਛਾ, ਤੁਹਾਡੇ ਦਿਮਾਗ 'ਚ ਆਪਣੇ ਆਪ ਆਇਆ ਹੈ।
ਹਾਂਜੀ, ਅਤੇ ਮੈਂ ਜਦੋਂ ਡਾਇਰੈਕਟਰ ਸਾਹਿਬ ਨਾਲ ਸਾਂਝਾ ਕੀਤਾ ਅਤੇ ਮੈਂ ਗੁਰਪ੍ਰੀਤ ਬਾਈ ਨੂੰ ਕਿਹਾ ਬਈ ਬਾਈ ਆਪਾਂ, ਮੈਂ ਨਹੀਂ ਕਹਿੰਦਾ ਆਪਾਂ ਰੱਖੀਏ, ਤੁਸੀਂ ਤੁਸੀਂ ਦੇਖੋ ਵੀ ਇਹ ਰੱਖ ਸਕਦੇ ਹਾਂ।
ਹੂੰ ਹੂੰ
ਉਹ ਕਹਿੰਦੇ ਵੀ ਇੱਦੋਂ ਵਧੀਆ ਕੋਈ ਚੀਜ਼ ਹੀ ਨਹੀਂ ਹੋ ਸਕਦੀ, ਇਹ ਤਾਂ ਬਹੁਤ ਕਮਾਲ ਦੀ ਗੱਲ ਹੋ ਜੂਗੀ, ਕਿਉਂਕਿ ਇਹ ਕੌਨਸੈਪਟ ਸਿਆਸਤ 'ਤੇ ਹੈ, ਸਰਪੰਚੀ 'ਤੇ ਹੈ।
ਹੂੰ
ਸੋ ਸਾਡੇ ਇਹ ਗੱਲ ਫਿੱਟ ਆ ਗਈ, ਉਹਨੂੰ ਜਵਾਬ ਦੇਣ ਲਈ ਇਹ ਲਾਈਨਾਂ ਜਿਹੜੀਆਂ ਪਰਫੈਕਟ ਫਿੱਟ ਆ ਗਈਆਂ। ਨਾਲ ਇਹ 'ਚ ਸਾਡਾ ਇਤਿਹਾਸ ਵੀ ਹੋ ਗਿਆ, ਸਾਡਾ ਪਿਛੋਕੜ ਵੀ, ਅਸੀਂ ਇਹ ਦੱਸਤਾ ਕਿ ਅਸੀਂ ਸਾਡੀ ਜਿਹੜੀ ਪਹੁੰਚ ਹੈ ਉਹ ਕਿੱਥੋਂ ਤੱਕ ਹੈ। ਸਾਡਾ ਰਾਜਾ ਜਿਹੜਾ ਦੁਨੀਆ 'ਚ ਜਿਹਨੂੰ ਅੱਜ ਤੱਕ ਕੋਈ ਬੀਟ ਹੀ ਨਹੀਂ ਕਰ ਸਕਿਆ, ਦੁਨੀਆ ਉਹਦੇ ਵਰਗਾ, ਮਤਲਬ ਦੁਨੀਆ ਨੇ ਜਿਹੜਾ ਬਾਹਰਲਿਆਂ ਮੁਲਕਾਂ 'ਚ ਜੋ ਮਾਡਲ ਚੱਲਦਾ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਉਹ ਮਾਡਲ ਹੈ ਜਿਹੜਾ ਲੋਕਾਂ ਨੇ ਇੰਪਲੀਮੈਂਟ ਕੀਤਾ।
ਹੂੰ
ਬੇਸਿਕਲੀ ਕੀ ਸੀ ਕਿ ਇਹ ਸਬਜੈਕਟ ਸਿਆਸਤ ਦਾ ਅਤੇ ਇੰਨੀ ਕੁ ਹੀ ਗੱਲ ਇਤਿਹਾਸ ਦੀ ਇਹ ਸਾਡੇ ਹਿੱਸੇ ਆਈ ਅਤੇ ਅਸੀਂ ਕੀਤੀ। ਉਦੋਂ ਬਿਨਾਂ ਇਹ ਸਾਰੀ ਜੋ ਸਾਡਾ ਪੇਂਡੂ ਪਿਛੋਕੜ ਹੈ, ਜਿਹਦੇ 'ਚੋਂ ਅਸੀਂ ਨਿਕਲੇ ਹੋਏ ਹਾਂ ਔਰ ਜਿਹਦੇ 'ਤੇ ਅਸੀਂ ਬਹੁਤ ਜ਼ਿਆਦਾ ਮਾਣ ਵੀ ਕਰਦੇ ਹਾਂ, ਅਸੀਂ ਇਹਨੂੰ ਸੀਰੀਜ਼ ਨੂੰ ਉਹਦੇ ਆਲੇ ਦੁਆਲੇ ਘੁਮਾਇਆ।
ਜੀ ਹੂੰ
ਔਰ ਜਿਹੜੀ ਪਿੰਡਾਂ ਦੀ ਸਿਆਸਤ, ਜਿਹਨੂੰ ਸਭ ਤੋਂ ਬਰੀਕ ਸਿਆਸਤ ਕਹਿ ਦਿੱਤਾ ਜਾਂਦਾ।
ਦੇਸ਼ ਦਾ ਧੁਰਾ ਮੰਨਿਆ ਜਾਂਦਾ, ਕਹਿੰਦੇ ਸਰਪੰਚੀ ਪਹਿਲਾ ਪੜਾਅ ਗਈ, ਜਿਹਨੇ ਪਹਿਲਾ ਪੜਾਅ ਤੈਅ ਕਰ ਲਿਆ, ਪਾਰ ਕਰ ਲਿਆ, ਉਹਦੇ ਲਈ ਤਾਂ ਸਾਰੇ ਕੰਮ ਸੌਖੇ ਆ ਬਾਕੀ।
ਮੈਂ ਬਾਈ ਜੀ ਇਹ ਗੱਲ ਕਰਦਾ ਕਿ ਪੰਜਾਬ ਦੇ ਬਹੁਤ ਮੰਝੇ ਹੋਏ ਸਿਆਸਤਦਾਨ, ਜਿਹੜੇ ਮਤਲਬ ਜਿਨ੍ਹਾਂ ਨੂੰ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿੱਡੇ ਕਿੱਡੇ ਮੁਕਾਮਾਂ 'ਤੇ ਗਏ।
ਹੂੰ ਹੂੰ ਪ੍ਰਕਾਸ਼ ਸਿੰਘ ਬਾਦਲ ਖੁਦ ਸਰਪੰਚ ਬਣੇ ਪਹਿਲੀ ਵਾਰ।
ਦੇਖੋ, ਮੈਂ ਉਹੀ ਗੱਲ ਕਹਿੰਦਾ, ਉਹਨਾਂ ਨੇ ਉਹ ਸਰਪੰਚੀ ਤੋਂ ਸ਼ੁਰੂ ਕੀਤਾ, ਕਿਉਂਕਿ ਜਦੋਂ ਤੱਕ ਬੰਦਾ ਗਰਾਊਂਡ 'ਤੇ ਨਹੀਂ ਜਾਊਗਾ ਉਦੋਂ ਤੱਕ ਉਹਨੂੰ ਉਸ ਸਿਆਸਤ ਦੀ ਬਾਹਲੀ ਸਮਝ ਇਲਮ ਹੋਊਗੀ ਨਹੀਂ।
ਹੂੰ
ਹੁਣ ਤੁਸੀਂ ਦੇਖੋ ਕਿ ਅੱਜ ਪੰਜਾਬ ਦੇ ਪਿੰਡਾਂ 'ਚ ਸੱਥਾਂ 'ਚ ਬੈਠੇ ਲੋਕ ਇਹ ਗੱਲਾਂ ਕਰਦੇ ਆ ਕਿ ਯਾਰ ਐਤਕੀ ਓਬਾਮਾ ਨਹੀਂ ਬਣਿਆ ਹੈਗਾ ਅਮਰੀਕਾ ਦਾ ਰਾਸ਼ਟਰਪਤੀ, ਐਤਕੀ ਕੋਈ ਹੋਰ ਬਦਲ ਕੇ ਆ ਗਿਆ, ਹੋਰ ਬਦਲ ਕੇ ਆ ਗਿਆ, ਉਹਦਾ ਨਾਂ ਪਤਾ ਨਹੀਂ ਪਤਾ, ਇਹ ਲਹਿਦੀ ਗੱਲ ਹੈ, ਪਰ ਉਹ ਨੌਲੇਜ ਰੱਖਦਾ।
ਹੂੰ ਬਿਲਕੁਲ। ਹੂੰ ਪਰ ਨੌਲੇਜ ਰੱਖਦੇ ਆ, ਚਰਚਾ ਜ਼ਰੂਰ ਹੁੰਦੀ ਆ।
ਪਿੰਡਾਂ ਦਿਆਂ ਸੱਥਾਂ ਤੋਂ ਲੈ ਕੇ ਘਰਾਂ ਦਿਆਂ ਚੁੱਲ੍ਹਿਆਂ ਤੱਕ ਜਿਹੜੀ ਗੱਲਬਾਤ ਚੱਲ ਰਹੀ ਹੈ, ਉਹ ਅਸੀਂ ਇਸ ਸੀਰੀਜ਼ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਬੇਸਿਕਲੀ ਗੱਲ ਹੈ ਜਿਹੜੀ ਉਹ ਸਿਆਸਤ ਦੇ ਆਲੇ ਦੁਆਲੇ ਘੁੰਮਦੀ ਹੈ, ਪਿੰਡਾਂ 'ਚ ਜਿਹੜੀ ਸਿਆਸਤ ਚੱਲਦੀ ਹੈ, ਖਾਸ ਕਰਕੇ ਸਰਪੰਚੀ 'ਚ, ਕਿਉਂਕਿ ਕਿਸੇ ਬੰਦੇ ਦਾ ਸਿਆਸਤ 'ਚ ਇੰਟਰਸਟ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਹੈ, ਪਰ ਸਰਪੰਚੀ 'ਚ ਸਭ ਦਾ ਇੰਟਰਸਟ ਹੁੰਦਾ।
ਹੂੰ ਬਿਲਕੁਲ।
ਸੋ ਇਹ ਸੀਰੀਜ਼ ਹੈ ਜਿਹੜੀ ਸਾਡੀ, ਇਹ ਇਹ ਉਹ ਸਭ ਚੀਜ਼ਾਂ ਦੇ ਦੁਆਲੇ ਘੁੰਮਦੀ ਹੈ।
ਜੀ ਬਸ ਬਈ ਜਾਂਦੇ ਜਾਂਦੇ ਛੋਟਾ ਜਿਹਾ ਕੁਐਸਚਨ ਲਾਉਂਗਾ, ਨਿੱਜੀ ਕੁਐਸਚਨ ਆ ਇਹ। ਪਰਮਾਤਮਾ ਦੀ ਇੰਨੀ ਕਿਰਪਾ ਕਿਵੇਂ ਤੁਹਾਡੇ ਤੇ, ਸਾਦਗੀ, ਨਿਮਰਤਾ, ਠਹਿਰਾਵ ਤੁਹਾਡੇ ਅੰਦਰ, ਨਿਤਨੇਮ ਕਰਦੇ ਹੋ?
ਵੀਰੇ ਸ਼ੁਕਰ ਹੈ ਮਹਾਰਾਜ ਦਾ, ਇਹ ਵਡਿਆਈ ਹੈ ਜਿਹੜੀ ਇਹ ਮਹਾਰਾਜ ਨੇ ਹੀ ਦਿੱਤੀ ਹੈ, ਉਹਦੀ ਹੀ ਹੈ, ਇਹਦੇ 'ਚ ਮੇਰੀ ਆਪਦੀ ਕੋਈ ਕਾਬਲੀਅਤ ਨਹੀਂ, ਨਾ ਕੋਈ ਮੇਰੀ ਆਪਦੀ ਪਹੁੰਚ ਅਤੇ ਨਾ ਮੈਂ ਇਸ ਕਾਬਲ ਹੀ ਹਾਂ। ਇਹ ਮਹਾਰਾਜ ਦੀ ਕੋਈ ਵਡਿਆਈ ਹੈ, ਕੋਈ ਮੇਰੇ ਪੁਰਖਿਆਂ ਦਾ, ਕੋਈ ਮੇਰੀ ਮਾਂ ਦਾ ਕੋਈ ਕਰਮ ਹੋਊਗਾ ਜਿਹਦੇ ਕਰਕੇ ਇਹ ਵਡਿਆਈ ਮੇਰੇ ਪਰਮਾਤਮਾ ਨੇ ਹਿੱਸੇ ਦਿੱਤੀ ਹੈ ਅਤੇ ਮੈਂ ਸਿਰਫ ਸ਼ੁਕਰਗੁਜ਼ਾਰ ਮਹਾਰਾਜ ਦਾ ਹੋ ਸਕਦਾ, ਧੰਨਵਾਦ ਕਰਦਾ।
ਹੂੰ
ਦੋ ਟਾਈਮ ਮੈਂ ਕਰਦਾ ਵੀ ਹਾਂ। ਨਿਤਨੇਮ ਦੀ ਗੱਲ ਇਹ ਹੈ ਕਿ ਜ਼ਰੂਰ ਜ਼ਿੰਦਗੀ 'ਚ ਮਤਲਬ ਸ਼ੁਰੂ ਤੋਂ ਜਦੋਂ ਤੋਂ ਅਸੀਂ ਸੁਰਤ ਸੰਭਾਲੀ ਹੈ, ਆਪਦਿਆਂ ਘਰਾਂ 'ਚ ਆਪਦੀਆਂ ਮਾਵਾਂ ਨੂੰ ਹਮੇਸ਼ਾ ਨਿਤਨੇਮ ਕਰਦੇ ਦੇਖਿਆ।
ਹੂੰ
ਅਤੇ ਉਹ ਹੁਣ ਗੱਲ ਉਹੀ ਹੈ ਨਾ ਕਿ ਜੋ ਤੁਹਾਡੇ ਪਰਿਵਾਰਾਂ 'ਚ ਤੁਹਾਡੇ ਮਾਂ ਪਿਓ ਕਰਦੇ ਨੇ, ਤੁਸੀਂ ਉਹਨੂੰ ਦੇਖ ਕੇ ਸਿੱਖਦੇ ਹੋ। ਹੁਣ ਸਾਨੂੰ ਵੀ ਉਹ ਗੁਰੂ ਘਰ ਜਾਣਾ ਸਾਡੀ ਜ਼ਿੰਦਗੀ 'ਚ ਰੂਟੀਨ ਦਾ ਹਿੱਸਾ ਹੀ ਲੱਗਿਆ ਸ਼ੁਰੂ ਤੋਂ ਕਿ ਨਹੀਂ ਇਹ ਸਾਡਾ ਫਰਜ਼ ਹੈ, ਬਾਕੀ ਸਾਰੀਆਂ ਚੀਜ਼ਾਂ ਬਾਅਦ 'ਚ ਨੇ, ਅਸਲ 'ਚ ਸਾਡਾ ਪਹਿਲਾ ਫਰਜ਼ ਇਹੀ ਹੈ।
ਜੀ ਬਿਲਕੁਲ।
ਸੋ ਜਿੰਨੀ ਕੁ ਮਹਾਰਾਜ ਸੇਵਾ ਲੈਂਦੇ ਆ, ਜਿੰਨਾ ਕੁ ਸਿਰ 'ਤੇ ਹੱਥ ਰੱਖ ਕੇ ਆਪ ਕਰਾਉਂਦੇ ਆ, ਕਿਉਂਕਿ ਮੈਂ 'ਚ ਤਾਂ ਫਿਰ ਹੰਕਾਰ ਆ ਜਾਂਦਾ ਜੇ ਮੈਂ ਕਹਿ ਦੇਵਾਂ ਮੈਂ ਕਰਦਾ, ਮਹਾਰਾਜ ਕਰਵਾਉਂਦੇ ਆ।
ਹੂੰ ਹੂੰ
ਪਰ ਮਹਾਰਾਜ ਨੇ ਇੰਨੀ ਕੁ ਦਿਆਲਤਾ ਜ਼ਰੂਰ ਦਿਖਾਈ ਹੈ ਕਿ ਜਿੰਨਾ ਵੀ ਸਮਾਂ ਮਿਲਦਾ ਉਹ ਜ਼ਰੂਰ ਹਿੱਸੇ ਲਾਉਂਦੇ ਆ, ਕਦੇ ਨਾਗਾ ਨਹੀਂ ਪੈਣ ਦਿੰਦੇ। ਸੋ ਇਹਦੇ ਲਈ ਮਹਾਰਾਜ ਦਾ ਮੈਂ ਬਹੁਤ ਧੰਨਵਾਦ ਕਰਦਾ, ਸ਼ੁਕਰ ਕਰਦਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ, ਪੱਗ ਬਹੁਤ ਸੋਹਣੀ ਲੱਗਦੀ ਹੈ ਅਖੀਰ 'ਚ।
ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਜੀ, ਧੰਨਵਾਦ ਜੀ। ਜੱਸ ਬਾਜਵਾ ਸਾਡੇ ਨਾਲ ਸੀਗੇ, ਸਰਪੰਚੀ ਦੋ ਹਜ਼ਾਰ ਚੌਵੀ ਨੂੰ ਲੈ ਕੇ ਗੱਲਬਾਤ ਹੋਈ ਹੈ, ਸਿਆਸਤ ਤੇ ਗੱਲਬਾਤ ਹੋਈ ਹੈ। ਬੜੇ ਵਧੀਆ ਅ, ਅਦਾਕਾਰ ਨੇ ਤੇ ਮੈਨੂੰ ਲੱਗਦਾ ਵੈਬ ਸੀਰੀਜ਼ ਬਾ ਕਮਾਲ ਹੋਣੀ ਹੈ। ਪੰਦਰਾਂ ਅਗਸਤ ਨੂੰ ਜਰੂਰ ਤੁਸੀਂ ਚੌਪਾਲ ਨੂੰ ਡਾਊਨਲੋਡ ਕਰਕੇ ਮੈਂਬਰਸ਼ਿਪ ਲੈ ਕੇ ਜਰੂਰ ਦੇਖਿਓ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਂ ਰਾਜੂ ਸਿੰਘ ਭੁੱਲਰ, S M T V Chandigarh.